ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸ਼ੇਰ ਜਿਹੜਾ ਆਪਾਂ ਲਿਖਿਆ ਸੀ ਇੰਡੀਆ ਦੇ ਟਰੱਕਾਂ ਤੇ, ਅੱਜ ਬੋਲਣ ਜਾ ਰਹੇ ਹਾਂ। ਦਸਵੇਂ ਪਾਤਸ਼ਾਹ ਦੀ ਫੋਟੋ ਮੂਹਰੇ ਅਗਰਬੱਤੀ ਲਾ ਕੇ ਤੜਕੇ 3 ਵਜੇ ਤੋਰ ਲਈਆਂ ਹੋਟਲ ਤੋਂ, ਉਹਨਾਂ ਤੋਂ ਕਿੱਥੇ ਫ੍ਰੀ ਹੋਣੀਆਂ ਜਿਹੜੇ 11 ਵਜੇ ਚੈੱਕ ਆਊਟ ਕਰਕੇ ਨਿਕਲਦੇ ਆ ਮੋਟਲ ਚੋਂ। ਫੌਜੀ ਰੰਗੀਆਂ ਤਰਪਾਲਾਂ ਦੇ ਉੱਤੋਂ ਦੀ ਪਾਏ ਖੱਟੇ ਰੰਗ ਦੇ ਰੱਸੇ ਆ, ਕੁੜਤਿਆਂ ਪਜਾਮਿਆਂ ਤੇ ਕਰੀਜ਼ਾਂ ਖੜ੍ਹੀਆਂ ਤੇ ਮੋਢਿਆਂ ਤੇ ਡੱਬੀਆਂ ਵਾਲੇ ਦੁਪੱਟੇ ਆ। ਔਖੇ ਵੇਲੇ ਮਾੜੇ ਦੇ ਨਾਲ ਖੜ੍ਹਦੇ ਆ ਤੇ ਤਕੜੇ ਦੇ ਲਲਕਾਰੇ ਤੋਂ ਡਰਦੇ ਨਹੀਂ। ਚੜ੍ਹਦੀ ਕਲਾ 'ਚ ਰਹਿੰਦੇ ਆ, ਚੜ੍ਹਦੀ ਕਲਾ 'ਚ, ਢਿੱਲੀ ਗੱਲ ਤਾਂ ਕਦੇ ਕਰਦੇ ਨਹੀਂ। ਡੀਸੀ ਜਿੰਨੀ ਟੌਹਰ ਹੁੰਦੀ ਆ ਇਹਨਾਂ ਦੀ, ਡੀਸੀ ਜਿੰਨੀ, ਜਦੋਂ ਤਣੀਆਂ ਫੜ ਕੇ ਤੁਰਦੇ ਆ ਨੋਟਾਂ ਵਾਲੇ ਝੋਲੇ ਦੀਆਂ। ਸੱਤੀ ਸੱਤੀ ਦਿਨੀਂ ਇਹਨਾਂ ਨੇ ਪਿੰਡ ਵਾੜਤੀਆਂ ਗੁਹਾਟੀਓਂ ਲੱਦੀਆਂ ਕੋਲੇ ਦੀਆਂ। 11R ਦੇ ਟਾਇਰ ਜਿੱਡੇ ਜੇਰੇ ਆ ਇਹਨਾਂ ਦੇ, ਐਵੇਂ ਮਰੂ ਮਰੂ ਨਹੀਂ ਕਰਦੇ। ਇੱਕ ਡਾਇਲਾਗ ਪੱਕਾ ਇਹਨਾਂ ਦਾ, ਕਹਿਣਗੇ ਮਹਾਰਾਜ ਨਾ ਮਾਰੇ ਊਂ ਨਹੀਂ ਮਰਦੇ। ਸੀਬੀ ਜਿੰਨਾ ਕੰਮ ਕੱਢ ਜਾਂਦੇ ਆ, ਸੀਬੀ ਜਿੰਨਾ ਜਦੋਂ ਮੂਹਰੇ ਛੱਡ ਕੇ ਮਾਰਦੇ ਆ ਲਾਈਟਾਂ। ਸ਼ਨੈਲ ਦੇ ਕਲੋਨ ਛਿੜਕੇ ਆ ਕੈਬਨਾਂ ਤੇ, ਬਾਰੀ ਖੋਲ੍ਹੀ ਤੋਂ ਮਹਿਕਾਂ ਆਉਂਦੀਆਂ ਮਹਿਕਾਂ। ਪੜ੍ਹੇ ਭਾਵੇਂ ਘੱਟ ਆ, ਪਰ ਦਿਮਾਗ ਇੰਜੀਨੀਅਰਾਂ ਨਾਲੋਂ ਵੀ ਅੱਤ ਆ। ਘਰੇ ਬੈਠੇ ਦੱਸ ਦਿੰਦੇ ਆ ਵੀ ਮੋਗਿਓਂ ਤੁਰ ਕੇ ਗੁਹਾਟੀ ਦੀਆਂ ਇੰਨੀਆਂ ਖਾਊਗੀ ਗੇਲਣਾਂ। ਪੁੱਤਾਂ ਵਾਂਗੂ ਸਾਂਭ ਕੇ ਰੱਖੀਆਂ ਇਹਨਾਂ ਨੇ ਟੀਸੀਆਂ, ਮਰਸੀਡੀਆਂ ਤੇ ਲੇਲਣਾਂ। ਚਲਾਕ ਤੋਂ ਚਲਾਕ ਬੰਦੇ ਦੀ ਵੀ ਅੱਖ ਵੇਖ ਕੇ ਦੱਸ ਦਿੰਦੇ ਆ ਵੀ ਇਹ ਬੋਲਦਾ ਕਿਹੜੇ ਸਟੇਸ਼ਨਾਂ ਤੋਂ। ਗੁਹਾਟੀ ਕਲਕੱਤੇ ਦੀ ਗਲੀ ਗਲੀ ਗਾਹਤੀ ਇਹਨਾਂ ਨੇ ਬਗੈਰ ਨੈਵੀਗੇਸ਼ਨਾਂ ਤੋਂ। ਔਖੇ ਸੌਖੇ ਵੇਲੇ ਖੜ੍ਹੇ ਆ ਜਿਹੜੇ ਨਾਲ ਸਾਡੇ, ਕਹਿੰਦੇ ਉਹਨਾਂ ਨੂੰ ਕਿਵੇਂ ਭੁਲਾ ਦਿਆਂਗੇ। ਜੇਬਾਂ ਕਈ ਵਾਰ ਖਾਲੀ ਹੁੰਦੀਆਂ, ਖਾਲੀ ਫੇਰ ਵੀ ਆਖਣਗੇ ਬੂੰਦੀਆਂ ਉਡਾ ਦਿਆਂਗੇ। ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਕੇ ਵੇਖ ਲਿਓ, ਇਹਨਾਂ ਦੇ ਕਾਫਲੇ ਤੁਰੇ ਆਉਂਦੇ ਆ। ਕਈ ਸਬਰ ਦਾ ਘੁੱਟ ਭਰ ਕੇ ਪਿੰਡੋਂ ਤੁਰ ਪਏ ਤੇ ਕਈ ਪਿੰਡਾਂ ਨੂੰ ਮੁੜੇ ਆਉਂਦੇ ਆ। ਯੂਪੀ 'ਚ ਬਨਾਰਸ, ਭਦੋਹੀ ਤੇ ਚੰਦੌਲੀ ਵਾਲਾ ਜਦੋਂ ਮੂਹਰੇ ਜਿਪਸੀ ਲਾ ਕੇ 25,000 ਭਾਲਦਾ, ਸਹੁੰ ਰੱਬ ਦੀ ਝੂਠ ਨਹੀਂ ਬੋਲਦੇ ਬਾਈ, ਕਾਲਜਾ ਵੱਢਿਆ ਜਾਂਦਾ ਕਾਲਜਾ। ਟੁੱਟੇ ਨਹੀਂ, ਮੁੱਕੇ ਨਹੀਂ, ਭਾਵੇਂ ਕੁੱਤੀਆਂ ਸਰਕਾਰਾਂ ਨੇ ਘੁੱਟੀ ਇਹਨਾਂ ਦੀ ਘੰਡੀ ਆ। ਬਾਬੇ ਨਾਨਕ ਦਾ ਹੱਥ ਆ ਸਿਰ ਤੇ, ਤਾਂਹੀਓਂ ਇਹਨਾਂ ਦੀ ਝੰਡੀ ਆ। ਯਾਰਾਂ ਦੇ ਯਾਰ ਆ, ਸਿਰੋਂ ਸਰਦਾਰ ਆ, ਡੀਟੀਓ ਆਰਟੀਓ ਦੀ ਗੱਡੀ ਇਹਨਾਂ ਦੀਆਂ ਅੱਖਾਂ 'ਚ ਰੜਕਦੀ ਆ। ਗੋਪਾਲਗੰਜ ਵਾਲੇ ਖੱਡਿਆਂ ਨਾਲ ਇਹਨਾਂ ਦੀ ਮੁੱਢ ਤੋਂ ਹੀ ਖੜਕਦੀ ਆ। ਕਿਸੇ ਨੇ ਇਹਨਾਂ ਦਾ ਮੁੱਲ ਨਹੀਂ ਪਾਇਆ, ਝੰਡੇ ਲਾ ਕੇ ਵੇਖ ਲਏ ਇਹਨਾਂ ਨੇ ਕਾਂਗਰਸ ਤੇ ਅਕਾਲੀਆਂ ਦੇ। ਟਾਇਰਾਂ ਦੀ ਗੂੰਜ ਦੂਜੇ ਪਿੰਡ ਸੁਣਦੀ ਆ ਤੇ ਪੱਤੇ ਝਾੜਦੇ ਆਉਂਦੇ ਆ ਟਾਹਲੀਆਂ ਦੇ। ਜਿਹੜੇ ਰਾਹ ਨਕਸ਼ੇ 'ਚ ਨਹੀਂ ਥਿਆਉਂਦੇ, ਇਹ ਭੇਤੀ ਹੋ ਗਏ ਆ ਉਹਨਾਂ ਰਾਹਾਂ ਦੇ। ਜਿਉਂਦੇ ਵਸਦੇ ਰਹਿਣ ਰੰਡਿਆਲੇ ਵਾਲਿਆ, ਪੁੱਤ ਛੀਹਣੀਆਂ ਮਾਵਾਂ ਦੇ, ਪੁੱਤ ਛੀਹਣੀਆਂ ਮਾਵਾਂ ਦੇ।